ਅਗਲੀ ਖਬਰ ਹਰਜੋਤ ਸਿੰਘ ਜੀ ਆ ਰਹੀ ਹੈ New Zealand ਤੋਂ। ਵੈਲਿੰਗਟਨ ਸ਼ਹਿਰ, ਸੌਰੀ, ਆਕਲੈਂਡ ਸ਼ਹਿਰ ਤੋਂ ਇਹ ਜਿਹੜੀ ਖਬਰ ਆ ਰਹੀ ਆ। ਇੱਕ ਜਿਹੜੀ ਚੈਰਿਟੀ ਉੱਥੇ ਦੇ ਹੋਮਲੈਸ ਲੋਕਾਂ ਨਾਲ ਕੰਮ ਕਰਦੀ ਆ, ਉਹਨਾਂ ਨੇ ਕੁਝ ਕੈਂਡੀਆਂ ਜਿਹੜੀਆਂ ਉਹ ਵੰਡੀਆਂ ਤੇ ਉਹਦੇ ਵਿੱਚ ਬਾਅਦ ਚ ਪਤਾ ਲੱਗਾ ਵੀ ਉਹਦੇ ਵਿੱਚ ਤਾਂ ਮੈਥ ਭਰੀ ਹੋਈ ਸੀ। ਸੋ ਇਹ ਜਿਹੜੇ ਫੂਡ ਪਾਰਸਲ ਉਹਨਾਂ ਨੂੰ ਆਏ, ਉਹਨਾਂ ਨੇ ਜਿਹੜੇ ਵੰਡੇ, ਕਹਿੰਦੇ ਵੀ ਇੱਕ ਕਿਸੇ ਪਬਲਿਕ ਦੇ ਮੈਂਬਰ ਨੇ ਉਹਨਾਂ ਨੂੰ ਡੋਨੇਟ ਕੀਤਾ ਸੀ ਤੇ ਉਹ ਅੱਗੇ ਜਿਹੜੇ ਉਹਨਾਂ ਨੇ ਵੰਡ ਦਿੱਤੇ। ਆਕਲੈਂਡ ਸਿਟੀ ਮਿਸ਼ਨ ਨੇ ਜਿਹੜਾ ਦੱਸਿਆ ਵੀ ਬੁੱਧਵਾਰ ਨੂੰ ਉੱਥੋਂ ਦੇ ਮੁਤਾਬਕ 400 ਲੋਕਾਂ ਨੂੰ ਹੁਣ ਟਰੈਕ ਡਾਊਨ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਇਹ ਜਿਹੜੀਆਂ ਗੋਲੀਆਂ ਵੰਡੀਆਂ ਹੋ ਸਕਦੀਆਂ ਆ। ਪਾਈਨਐਪਲ ਫਲੇਵਰ ਦੀਆਂ ਇਹ ਸੀਗੀਆਂ ਟੌਫੀਆਂ। ਟੌਫੀਆਂ ਦੇ ਵਿੱਚ ਕਹਿੰਦੇ ਵੀ ਮੈਥ ਹੀ ਜਿਹੜੀ ਉਹ ਭਰੀ ਹੋਈ ਸੀ। ਜਿਨ੍ਹਾਂ ਕੋਲ ਇਹ ਪਹੁੰਚੀ ਤਾਂ ਉਹਨਾਂ ਨੇ ਕਿਹਾ ਵੀ ਇਹ ਬੜਾ ਟੇਸਟ ਅਜੀਬ ਜਿਹਾ ਜਿਹੜਾ ਉਹ ਕਰਤੀ, ਕਈਆਂ ਨੇ ਤਾਂ ਥੁੱਕ ਦਿੱਤੀ। ਪਰ ਹੁਣ ਕਹਿੰਦੇ ਵੀ ਤਿੰਨ ਜਾਣਿਆਂ ਨੂੰ ਆਲਰੇਡੀ ਭਰਤੀ ਕਰਨਾ ਪਿਆ ਆ ਮੈਥ ਦੀ ਓਵਰਡੋਜ਼ ਦੇ ਜਿਹੜੇ ਇਸ ਮਾਮਲੇ 'ਚ। ਕਹਿੰਦੇ ਵੀ ਇਹਨਾਂ ਟੌਫੀਆਂ ਦੇ ਵਿੱਚ, ਕੈਂਡੀਜ਼ ਦੇ ਵਿੱਚ ਮੈਥ 300 ਗੁਣਾ ਜ਼ਿਆਦਾ ਸੀ, ਜਿਹੜੀ ਇੱਕ ਲੀਥਲ ਡੋਜ਼ ਦੇ ਲਈ ਜਿਹੜੀ ਆ ਚਾਹੀਦੀ ਹੁੰਦੀ ਆ। ਜੇ ਕੋਈ ਉਹ ਪੂਰੀ ਟੌਫੀ ਖਾ ਗਿਆ ਤਾਂ ਉਸ ਦਾ ਬਚਣਾ ਨਾਮੁਮਕਿਨ ਵਰਗੀ ਜਿਹੜੀ ਹਾਲਾਤ ਆ ਉਹ ਬਣ ਜਾਂਦੇ ਆ। ਸੋ New Zealand ਦੀ ਜਿਹੜੀ ਡਰੱਗ ਫਾਊਂਡੇਸ਼ਨ ਆ, ਉਹਨਾਂ ਨੇ ਜਿਹੜਾ ਹੁਣ ਚੈੱਕ ਕੀਤਾ ਆ। ਕਹਿੰਦੇ ਵੀ ਇਹ ਜਿਹੜੀ ਚੈਰਿਟੀ ਆ, ਇਹ ਬੈਨ ਬਰਕਸ ਐਂਗ ਉੱਥੋਂ ਦੇ ਜਿਹੜੇ ਫਾਊਂਡੇਸ਼ਨ ਦੇ ਸਪੋਕਸਪਰਸਨ ਨੇ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵੀ ਸਮਾਨ ਵੰਡਦੇ ਆ, ਉਹ ਜਿਹੜਾ ਪੈਕ ਹੋਇਆ ਸਮਾਨ ਆ ਉਹੀ ਵੰਡਿਆ ਜਾਂਦਾ ਹੈ, ਜਿੱਦਾਂ ਹੱਥ ਬਣਾਈ ਚੀਜ਼ ਆ ਉਸ ਤੋਂ ਗੁਰੇਜ਼ ਕੀਤਾ ਜਾਂਦਾ ਆ। ਕਹਿੰਦੇ ਕੱਲੀ ਕੱਲੀ ਟੌਫੀ ਦੀ ਉੱਥੋਂ ਦੇ New Zealand ਦੇ $1000 ਤੱਕ ਦੀ ਜਿਹੜੀ ਉਹ ਕੀਮਤ ਆ ਉਹ ਹੈਗੀ ਆ। ਇਹ ਹੁਣ ਕਿੱਥੋਂ ਆਈ, ਕਿੱਦਾਂ ਇਹਦੇ ਵਿੱਚ ਉਹ ਮਿਲਾ ਕੇ ਜਿਹੜੀ ਉਹ ਘੱਲ ਦਿੱਤੀ ਗਈ, ਇਹ ਹੁਣ ਜਾਂਚ ਦਾ ਜਿਹੜਾ ਵਿਸ਼ਾ ਆ ਉਹ ਬਣਿਆ ਪਿਆ ਹੈਗਾ ਆ। ਸੋ ਚੈਰਿਟੀ ਫੂਡ ਬੈਂਕ ਜਿਸ ਨੇ ਇਹ ਵੰਡਿਆ, ਉਹਨਾਂ ਨੇ ਕਿਹਾ ਵੀ ਮਲੇਸ਼ੀਅਨ ਬ੍ਰਾਂਡ ਸੀ ਇੱਕ ਰਿੰਡਾ ਕਰਕੇ, ਜਿਸ ਦੇ ਲੇਬਲ ਦੇ ਅਧੀਨ ਇਹ ਜਿਹੜੀਆਂ ਮੈਥ ਦੇ ਨਾਲ ਲੇਸ ਜਿਹੜੀਆਂ ਟੌਫੀਆਂ ਆ ਉਹ ਉਹਨਾਂ ਦੇ ਕੋਲ ਪਹੁੰਚੀਆਂ ਸੀ, ਜੋ ਉਹਨਾਂ ਨੇ ਗਲਤੀ ਦੇ ਨਾਲ ਅੱਗੇ ਵੰਡ ਦਿੱਤੀਆਂ। ਤੇ ਹੁਣ ਲੋਕਾਂ ਨੂੰ ਟਰੈਕ ਡਾਊਨ ਕਰ ਰਹੇ ਆ ਵੀ ਭਾਈ ਜਿਹਨੂੰ ਜਿਹਨੂੰ ਮਿਲੀਆਂ ਆ ਉਹ ਵਾਪਸ ਕਰ ਦਿਓ ਜਾਂ ਉਹਨੂੰ ਖਾਓ ਨਾ, ਨਹੀਂ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ।